ਮੋਟਰਸਾਈਕਲ ਸਵਾਰਾਂ ਤੇ ਹਮਲਾ ਹੋਇਆ ਸੀ ਦੇਖੋ ਇੱਕਲਾ ਮੌਤ ਹੋ ਗਈ ਸੀ ਕੀ ਅਪਡੇਟ ਹੈ ਜੀ ਬੜਾ ਸੈਂਸੇਸ਼ਨਲ ਕੇਸ ਜਿਵੇਂ ਤੁਸੀਂ ਦੱਸ ਰਹੇ ਹੋ ਕਿ ਹੁਸ਼ਿਆਰਪੁਰ 10ਵਾਂ ਰੋਡ ਤੇ ਵਾਪਰ ਸੀਗਾ ਜਿਹਦੇ ਵਿੱਚ ਦੋ ਮੋਟਰਸਾਈਕਲ ਸਵਾਰਾਂ ਤੇ ਤਿੰਨ ਅਣਪਛਾਤੇ ਮੁੰਡਿਆਂ ਨੇ ਹਮਲਾ ਕੀਤਾ ਸੀਗਾ ਸਾਰਪੇਜ ਵੈਪਨ ਦੇ ਨਾਲ ਜਿਹਦੇ ਵਿੱਚ ਅਗਲਾ ਮੋਟਰਸਾਈਕਲ ਸਵਾਰ ਜਿਹੜਾ ਸੀਗਾ ਉਹਦੀ ਕਾਫੀ ਸੀਰੀਅਸ ਇੰਜਰੀਜ਼ ਹੋਣ ਕਰਕੇ ਸਾਰਪੇਜ ਵੈਪਨ ਨਾਲ ਤੇ ਉਹਦੀ ਹੋਸਪੀਟਲ ਜਾਂਦੇ ਵੇ ਡੈਥ ਹੋ ਗਈ ਸੀ ਕਿ ਤੇ ਜਿਹੜਾ ਪਿਛਲੇ ਵਾਲਾ ਜਿਹੜਾ ਪਿੱਛੇ ਬੈਠਾ ਸੀਗਾ ਸਤਵਿੰਦਰ ਸਿੰਘ ਤੇ ਉਹਨੂੰ ਵੀ ਕਾਫੀ ਇੰਜਰੀਜ਼ ਹੋਈ ਤੇ ਬਾਅਦਚਾ আফਟਰ ਟ੍ਰੀਟਮੈਂਟ ਹੀ ਇਜ਼ ਐਜ਼ ਹਾਉਟ ਆਫ ਡੇਂਜਰ ਤੇ ਅਪਲਾਈਂਡ ਕੇਸ ਸੀਗਾ ਜਿਹੜਾ ਹੈਗਾ ਆ ਇਨੀਸ਼ੀਅਲੀ ਇਹਦੇ ਵਿੱਚ 302 ਤੇ 307 ਜਿਹੜਾ ਪੁਰਾਣਾ ਆਪਣਾ ਸੈਕਸ਼ਨ ਸੀਗਾ ਤੇ ਪੀਐਨਐਸ ਦੇ ਹਿਸਾਬ ਨਾਲ 103 आ, 109 ਤੇ 3 ਧਾਰਾ ਦਾ ਪੀਐਨਐਸ ਦਾ ਜਿਹੜਾ ਹੈਗਾ ਫਰਚਾ ਦਰਜ ਕੀਤਾ ਗਿਆ ਤੇ ਇਮੀਡੀਏਟਲੀ ਇਨਵੈਸਟੀਗੇਸ਼ਨ ਟੇਕਅਪ ਕੀਤੀ ਗਈ ਵੀ ਕ੍ਰਾਈਮ ਦੇ ਸੈਂਸੇਸ਼ਨ ਨੂੰ ਧਿਆਨ ਚ ਰੱਖਦੇ ਹੋਏ ਜਿਹੜਾ ਹੈਗਾ ਡੀਐਸਪੀ ਦਸੂਆ ਡੀਐਸਪੀ ਡੀ ਦੀ ਨਿਗਰਾਨੀ ਹੇਠ ਟੀਮਾਂ ਵੱਖਰੀ-ਉਤਰੀ ਗਠਿਤ ਕੀਤੀ ਗਈ ਜਿਹਦੇ ਵਿੱਚ ਸੀਆਈਏ ਇਨਚਾਰਜ ਦੀ ਟੀਮ ਐਸਐਚਓ ਦੀ ਟੀਮ ਤੇ ਸਬਡਿਵੀਜ਼ਨ ਦੇ ਦੂਸਰੇ ਆਫਸਰਸ ਦੀ ਟੀਮ ਤੇ ਇਹਨੂੰ ਪੂਰੇ ਆਪਰੇਸ਼ਨ ਨੂੰ ਸੁਪਰਵਾਈਜ਼ ਕੀਤਾ ਸਾਡੇ ਐਸਪੀਡੀ ਸਰਜੀਤ ਵਾਇਆ ਜੀ ਨੇ ਤੇ ਐਟ ਦੀ ਸੇਮ ਟਾਈਮ ক্লোਜ਼ਲੀ ਮੈਂ ਮੋਨੀਟਰ ਕਰਦਾ ਰਿਹਾ ਹੈਗਾ ਵਿਥਿਨ 48 ਆਰ ਇਸ ਬਲਾਈਂਡ ਕੇਸ ਨੂੰ ਜਿਹੜਾ ਹੈਗਾ ਅਸੀਂ ਟਰੇਸ ਕੀਤਾ ਤੇ ਜਿਹੜੇ ਤਿੰਨੋਂ ਦੋਸ਼ੀ ਸੀਗੇ ਉਹ ਅਸੀਂ ਆਇਡੈਂਟੀਫਾਈ ਕੀਤੇ ਪਹਿਲਾਂ ਟੈਕਨੀਕਲ ਸਰਵੇਇੰਸ ਦੇ ਨਾਲ ਤੇ ਨਾਲ ਨਾਲ ਜਿਹੜਾ ਹੈਗਾ ਉਹ ਅਲੱਗ-ਅਲੱਗ ਆਪਣੀ ਖੂਪਿਆ ਸੋਸਾਂ ਤੇ ਰਹੇ ਤੇ ਉਸ ਤੋਂ ਬਾਅਦ 48 ਆਰਸੇ ਹੀ ਜਿਹੜੇ ਹੈਗੇ ਤਿੰਨੋਂ ਦੋਸ਼ੀ ਸਾਡੀ ਟੀਮ ਨੇ ਜਿਨ੍ਹਾਂ ਦਾ ਨਾਮ ਅਮਨਦੀਪ ਅਲੀਅਸ ਅਮਨ ਅਲੀਅਸ ਫੋਜੀ ਹੈਗਾ ਦੂਸਰੇ ਦਾ ਨਾਮ ਜਸਵਿੰਦਰ ਸਿੰਘ ਉਹ ਮੋਨੂ ਤੇ ਤੀਸਰੇ ਦਾ ਨਾਮ ਕਨੀਸ਼ ਕੁਮਾਰ ਹੈਗਾ ਸਰ ਇਹਨਾਂ ਨੂੰ ਮਰਡਰ ਮਰਡਰ ਕਿਉਂ ਕੀਤਾ ਸਰ ਜੀ ਰੰਜਿਸ਼ ਦੀ ਸੀ ਜੀ ਆ ਤਿੰਨੋਂ ਦੋਸ਼ੀ ਜਿਹੜੇ ਅਸੀਂ ਫੜੇ ਹੈਗੇ ਉਹਨਾਂ ਤੋਂ ਪਰਲੰਬਰੀ ਜਿਹੜੀ ਪੁਸਤਾ ਤੋਂ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਇੱਕ ਮੁੰਡਾ ਹੈਗਾ ਪਿੰਦਰ ਨਾਮ ਦਾ ਜਿਹੜਾ ਦੁਬਈ 'ਚ ਰਹਿੰਦਾ ਹੈਗਾ ਤੇ ਜਿਹੜਾ ਕਨੀਸ਼ ਕੁਮਾਰ ਹੈਗਾ ਉਹ ਰੀਸੈਂਟਲੀ ਹੀ ਅਰਮੇਨੀਆ ਤੇ ਹੋਤੇ ਹੋਏ ਦੁਬਈ ਹੁੰਦੇ ਹੋਏ ਜਿਹੜਾ ਹੈਗਾ ਆਇਆ ਹੈਗਾ ਲਗਭਗ ਮਹੀਨੇ ਡੇਟ ਮਿੰਨਾ ਪਹਿਲਾਂ ਤੇ ਇਹਦੀ ਦੋਸਤੀ ਹੈਗੀ ਪਿੰਦਰ ਦੇ ਨਾਲ ਤੇ ਪਿੰਦਰ ਦਾ ਡਿਸਪਿਊਟ ਜਿਹੜਾ ਹੈਗਾ ਉਹ ਜਿਹੜਾ ਮੁੱਦਾ ਹੀ ਮੁਕੱਦਮਾ ਹੈਗਾ ਸਤਵਿੰਦਰੂ ਦੇ ਨਾਲ ਕਿਸੇ ਆ ਲੇਡੀ ਦੇ ਮੈਟਰ ਤੇ ਸੀਗਾ ਤੇ ਉਸ ਮੈਟਰ ਚ ਹੀ ਇਹਨਾਂ ਨੇ ਜਿਹੜਾ ਹੈਗਾ ਕਨੀਸ਼ ਕੁਮਾਰ ਨੇ ਤੇ ਫਿੰਦਰ ਨੇ ਆਪਸ ਵਿੱਚ ਸਾਜ਼ਿਸ਼ ਕਰਕੇ ਤੇ ਫਿਰ ਨਾਲ ਆਪਣੇ ਦੋ ਬੰਦੇ ਹੋਰ ਜੋੜ ਕੇ ਇਹਨਾਂ ਨੇ ਇਸ ਵਾਧਾ ਨੂੰ ਅੰਜਾਮ ਦਿੱਤਾ ਸਰ ਸੁਪਾਰੀ ਸੁਪਾਰੀ ਦੀ ਗੱਲ ਹੈ ਜਾਂ ਉਦੋਂ ਹੀ ਨਹੀਂ ਸੁਪਾਰੀ ਦੇਣ ਦਾ ਕੋਈ ਇਸ ਤਰੀਕ ਇਸ ਤੱਕ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਹੈਗੀ ਆ ਇੱਕ ਕਨਸਪਾਇਰਡ ਤਰੀਕੇ ਦਾ ਮਰਡਰ ਹੈਗਾ ਬਟ ਸੁਪਾਰੀ ਕਿਲਿੰਗ ਦਾ ਕੋਈ ਇਸ ਚ ਕੋਈ ਚੀਜ਼ ਸਾਹਮਣੇ ਨਹੀਂ ਆਈ ਸਰ ਤੁਸੀਂ ਦੱਸ ਦਿਓ ਮਰਗੀ ਦਾ ਮਾਮਲਾ ਸਾਹਮਣੇ ਆ ਰਿਹਾ ਤਾਂ ਗਲਤੀ ਦੀ ਕੋਈ ਨੋਰਮੈਂਟ ਵੀ ਹੈ ਕਿ ਸਰ ਵਿੱਚ ਜਿਹੜਾ ਵੈਪਨ ਦੀ ਗੱਲ ਤੁਸੀਂ ਕਹਿ ਰਹੇ ਹੋ ਸ਼ਾਰਪੇਜ ਵੈਪਨ ਸੀ ਇੱਥੇ ਯੂਜ਼ ਕੀਤੇ ਗਏ ਦਾ ਤੇ ਖੰਡਾ ਟਾਈਪ ਜਿਹੜੇ ਹੈਗੇ ਦੋ ਚੀਜ਼ ਅ ਇਸੇ ਰਿਕਵਰੇਂਸੀ ਕਿੰਨੀ ਹੈਗੀ ਨਾਲ ਜਿਹੜਾ ਮੋਟਰਸਾਈਕਲ ਵਰਤਿਆ ਗਿਆ ਸੀਗਾ ਉਹ ਵੀ ਅਸੀਂ ਯੂਜ਼ ਕੀਤਾ ਹੈਗਾ ਜਿਹੜਾ ਲੜਕੀ ਦੀ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਲੜਕੀ ਦਾ ਇਸ ਕੇਸ 'ਚ ਕੋਈ ਰੋਲ এজ ਆਫ ਨਾਓ ਕੋ ਸਾਹਮਣੇ ਨਹੀਂ ਆਇਆ ਹੈਗਾ ਅਸੀਂ ਅਸੀਂ ਇਨਡੈਫਟ ਜਿਹੜਾ ਹਾਂ ਉਹ ਰੀਜਨ ਹੈਗਾ ਦੋਨੋਂ ਮੁੱਦੇ ਹੀ ਮੁਕਤਮਾ ਜਿਹੜਾ ਸਤਵਿੰਦਰ ਹੈਗਾ ਉਹਦੇ ਤੇ ਪਿੰਦਰ ਦੇ ਡਿਸਕਿਊਟ ਦਾ ਰੀਜਨ ਹੈਗਾ ਤੇ ਹੁਣ ਉਹਨੂੰ ਇਨ ਡੈਪਥ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਵੀ ਆ ਇੱਕ ਪ੍ਰਾਇਮਰੀ ਸਾਈਜ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਤੇ ਮੇਬੀ ਹੋਰ ਵੀ ਕੋਈ ਡਾਈਮੈਂਸ਼ਨਸ ਹੋ ਸਕਦੀ ਹੈਗੀ ਤੇ ਹਾਲੇ ਕਿਸੇ ਵੀ ਚੀਜ਼ ਨੂੰ ਰੂਲ ਆਊਟ ਨਹੀਂ ਕੀਤਾ ਜਾ ਸਕਦਾ ਹੈ ਕੱਲ ਕੱਲ ਹੀ ਬੰਦੇ ਫੜੇ ਗਏ ਹੈਗੇ ਤੇ ਹੁਣ ਡਿਟੇਲ ਇਨਵੈਸਟੀਗੇਸ਼ਨ ਕੀਤੀ ਜਾਏਗੀ ਰਿਪੋਰਟਸ ਪ੍ਰੋਡਿਊਸ ਕੀਤਾ ਜਾਏਗਾ ਰਿਮਾਂਡ ਲਿੱਤਾ ਜਾਏਗਾ ਤੇ ਉਸ ਤੋਂ ਬਾਅਦ ਹੋਰ ਸਾਰੀ ਚੀਜ਼ਾਂ ਸਰ ਸਿਰਫ 48 ਘੰਟਿਆਂ ਵਿੱਚ ਮਕਦਮਾ ਸੌਲਵ ਕਰ ਲਿਆ ਮੁੱਦਮ ਜਿਹੜਿਆ ਫੜ ਲਏ ਹੁਣ ਪਿੰਦਰ ਲਈ ਸਕਤੀ ਦੇਖੋ ਜਿਹੜਾ ਇਨਵੈਸਟੀਗੇਸ਼ਨ ਦਾ ਇੱਕ ਕੋਰਸ ਆਫ ਐਕਸ਼ਨ ਹੁੰਦਾ ਹੈਗਾ ਜਿਹੜਾ ਜਿਹੜਾ ਸਾਡਾ ਸਟੈਪ ਬਾਈ ਸਟੈਪ ਇਨਵੈਸਟੀਗੇਸ਼ਨ ਹੈਗੀ ਡੈਫੀਨਿਟਲੀ ਉਹਨੂੰ ਨਾਮਜਤ ਕੀਤਾ ਜਾਏਗਾ ਉਸ ਤੋਂ ਬਾਅਦ ਜਿਹੜਾ ਸਾਰਾ ਅਸੀਂ ਤੁਹਾਨੂੰ ਨਹੀਂ ਪਾੜੋ ਇਨਵੈਸਟੀਗੇਸ਼ਨ ਦੱਸ ਸਕਦੇ ਬਟ ਸਾਰੀ ਕਾਰਵਾਈ ਜਿਹੜੀ ਹੈਗੀ ਸਾਡੇ ਵੱਲੋਂ ਕੀਤੀ ਜਾਏਗੀ ਤੇ ਨਾਲ ਉਹਨੂੰ ਆ ਰਹੇਗਾ ਪੁਲਿਸ ਦਾ ਕਾਰਵਾਈ ਦਾ ਮੋਟਿਵ ਕਿ ਉਹਨੂੰ ਇੱਥੇ ਲੈ ਕੇ ਸਜ਼ਾ ਦੇ ਲਈ ਜਾਸੀ ਇਹ ਕਹਿਣਾ ਚਾਹੁੰਦਾ ਕਿ ਕੀਤਾ ਜਾਣਾ ਕਿ ਉਹਨੂੰ ਗ੍ਰਾਸਟਮ ਕਰਨ ਲਈ ਸਿਰਫ ਉਹਦਾ ਪੱਤਾ ਮਿਲਦਾ ਦੇਖੋ ਜਿਸ ਤਰੀਕੇ ਦੇ ਸ਼ਾਰਪੇਜ ਵੈਪਨ ਇਹਨਾਂ ਨੇ ਯੂਜ਼ ਕੀਤੇ ਹੈਗੇ ਉਸ ਤੋਂ ਆ ਗੱਲ ਤੋਂ ਸਾਫ ਸਿੱਧੀ ਕਿ ਇਹਨਾਂ ਦਾ ਜਿਹੜਾ ਸਿਗਾ ਮੋਟਿਵ ਸੀਗਾ ਉਹ ਕੋਈ ਨਾਰਮਲ ਅੜਾਈ ਝਗੜਾ ਨਹੀਂ ਸੀਗਾ ਮਤਲਬ ਹਮਲਾ ਇਹਨਾਂ ਨੇ ਕਤਲਾਨਾ ਕਰਨਾ ਸੀਗਾ ਤੇ ਜਾਨ ਜਾਣਾ ਉਹ ਨਹੀਂ ਜਾਣਾ ਕੋਈ ਡਿਸਕ੍ਰੀਪਸ਼ਨ ਨਹੀਂ ਹੋ ਸਕਦਾ ਬਟ ਹਾਂ ਆ ਚੀਜ਼ ਸਾਹਮਣੇ ਆਈ ਹੈ ਕਿ ਇਹਨਾਂ ਦਾ ਮੋਟਿਵ ਸੀਗਾ ਜਿਹੜਾ ਸਬਿੰਦਰ ਸਿੰਘ ਸੀਗਾ ਉਹਨੂੰ ਜਿਹੜਾ ਹੈਗਾ ਨੁਕਸਾਨ ਪਹੁੰਚਾਉਣਾ ਜਿਹੜਾ ਸਾਹਮਣੇ ਵਾਲਾ ਰਾਈਡਰ ਹੈਗਾ ਬਿਕੋਜ਼ ਆਫ ਬੀਇੰਗ ਇਨ ਫਰੰਟ ਉਹ ਉਹਦਾ ਨੁਕਸਾਨ ਹੋਇਆ ਹੈਗਾ ਤੇ ਹੋਰ ਬਾਕੀ ਫਰਦਰ ਇਨਵੈਸਟਿਗੇਸ਼ਨ ਇਹ ਇਹਨਾਂ ਦੇ ਪਹਿਲੇ ਵੀ ਕੋਈ ਬੱਚੇ ਹੈਗੇ ਹਾਂਜੀ ਜਿਹੜਾ ਇੱਕ ਅਮਨਦੀਪ ਲਿਆਸ ਖੋਜੀ ਹੈਗਾ ਉਹਦੇ ਤੇ ਦੋ ਐਫਆਈਆਰ ਪਹਿਲਾਂ ਤੋਂ ਦਰਜ ਸਿਗੇ 336 ਦੇ ਇੱਕ ਪੁਲਿਸ ਸਟੇਸ਼ਨ ਗੜਦੀਵਾਲ ਤੇ ਇੱਕ ਪੁਲਿਸ ਸਟੇਸ਼ਨ ਦਸਵਾਜੇ ਇਹ ਕਾਰੋਬਾਰ ਕਰਦਾ ਸੀ ਅਮਨਦੀਪ ਜਿਹੜਾ ਇਹਨਾਂ ਨਾਲ ਸੀ ਅਮਨਦੀਪ ਜਿਹੜਾ ਹੈਗਾ ਆ ਰੈਜ਼ੀਡੈਂਟ ਹੈਗਾ ਆਪਣਾ ਲੋਕਲ ਡਫਰ ਡਫਰ ਪਿੰਡ ਦਾ ਹੈਗਾ ਡਫਰ ਪਿੰਡ ਦਾ ਹੈਗਾ ਹਥਿਆਰ ਕੀ ਬਰਾਮਦ ਹੋਏ ਨੇ ਬਈ ਹਥਿਆਰ ਦੋ ਸ਼ਾਰਪੇਜ ਵੈਪਨ ਬਰਾਮਦ ਕੀਤੇ ਗਏ ਹੈਗੇ ਦੋਨੋਂ ਸਰਵਰ ਦਾ ਕੰਮ ਕਰਕੇ ਆ ਕਰਦੇ ਨੇ ਇੱਕ ਤੋਂ ਰਿਟਾਇਰਡ ਫੌਜੀ ਹੈਗਾ ਨਹੀਂ ਸਰਵਿੰਗ ਫੌਜੀ ਹੈਗਾ ਜਿਹੜਾ ਅਮਨਦੀਪ ਹੈਗਾ ਤੇ ਇਸ ਤੋਂ ਲਾਓ ਦੋ ਆ ਇੱਕ ਜਿਹੜਾ ਕਨਿਸ਼ ਕੁਮਾਰ ਹੈਗਾ ਬਾਹਰ ਗਿਆ ਵਾ ਸੀਗਾ ਅਰਮੇਨੀਆ ਔਰ ਦੁਬਈ ਤੇ ਹੁਣ ਰੀਸੈਂਟਲੀ ਲੁੱਟਿਆ ਹੈਗਾ ਤੇ ਤੀਸਰਾ ਬੰਦਾ ਜਿਹੜਾ ਹੈਗਾ ਉਹ ਤਿਆਰੀ ਵਾਲਾ ਸਰ ਜਿਹੜਾ ਜਿਹੜੀ ਲੜਕੀ ਦੀ ਭੂਮਿਕਾ ਰਹੀ ਹੈ ਸਰ ਜਿਹੜੀ ਲੜਕੀ ਦੀ ਭੂਮਿਕਾ ਆ ਰਹੀ ਹੈ ਉਹ ਨਰ ਟ੍ਰਾਈਐਂਗਲ ਹੈ ਜਾਂ ਵੈਸੇ ਹੀ ਕੋ ਰਿਲੇਟਰ ਦੇ ਵਿੱਚ ਹੈ ਦੇਖੋ ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ ਤੇ ਬਟ ਪ੍ਰਾਇਮਰੀ ਸੇ ਜਿਹੜੀ ਚੀਜ਼ ਸਾਹਮਣੇ ਆਈ ਹੈਗੀ ਉਹ ਆ ਹੈਗੀ ਕਿ ਵੀ ਇਹਨਾਂ ਦਾ ਡਿਸਕ੍ਰੀਟ ਕਿਸੇ ਜਿਹੜਾ ਅ ਦੋਸ਼ੀ ਫੜੇ ਗਏ ਹੈਗੇ ਉਹਨਾਂ ਤੋਂ ਸਿੱਧੇ ਸਾਹਮਣੇ ਇਹ ਹੈਗੀ ਕਿ ਕੋਈ ਲੜਕੀ ਨੂੰ ਲੈ ਕੇ ਡਿਸਕ੍ਰੀਟ ਸੀਗਾ ਹੁਣ ਅੱਗੇ ਅਸੀਂ ਇਨਵੈਸਟੀਗੇਟ ਕਰਾਂਗੇ ਜਿੱਦ ਤੱਕ ਉਹ ਹੀ ਅਸੀਂ ਦੱਸਾਂ ਜਿੱਦ ਤੱਕ ਉਹ ਹੀ ਦੱਸਿਆ ਵੀ ਅਮਨਦੀਪ ਫੌਜ ਦੇ ਵਿੱਚ ਤਾਂ ਕੀ ਛੁੱਟੀ ਵਗੈਰਾ ਕਾਇਸ਼ ਨਹੀਂ ਹਾਂਜੀ